ਹਾਂਜੀ, ਕੀ ਨਾਮ ਹੈ ਤੇ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ, ਕੀ ਮਾਮਲਾ ਸੀ?
ਮੇਰਾ ਨਾਮ ਜੀਵਨ ਲਾਲ ਹੈ ਜੀ ਤੇ ਕੱਲ ਅਸੀਂ ਰਾਤ ਤਕਰੀਬਨ 10:30, 11 ਵਜੇ ਦੇ ਕਰੀਬ ਅਸੀਂ ਮੇਰੇ ਭਤੀਜੇ ਨੂੰ ਹਸਪੀਟਲ ਵਿੱਚ ਲੈ ਕੇ ਆਏ ਸੀ, ਜਿਸ ਤੇ ਮੈਡਮ ਡਾਕਟਰ ਨੇ ਉਹਨੂੰ ਡ੍ਰਿਪ ਲਗਾਉਣ ਵਾਸਤੇ ਕਿਹਾ ਸੀ। ਅਸੀਂ ਐਮਰਜੈਂਸੀ ਵਾਰਡ ਦੇ ਵਿੱਚ ਡ੍ਰਿਪ ਲਗਵਾ ਰਹੇ ਸੀ ਕਿਉਂਕਿ ਤੜਫਦਾ ਜ਼ਿਆਦਾ ਸੀਗਾ ਤੇ ਇਸ ਕਰਕੇ ਇੱਕ ਜਣੇ ਨੇ ਬਾਂਹ ਫੜੀ ਹੋਈ ਸੀ, ਦੋ ਜਣੇ ਨੇ ਇਹਨਾਂ ਨੂੰ ਫੜਿਆ ਹੋਇਆ ਸੀ। ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਆਇਆ ਜਿਹਦੇ ਵਰਦੀ ਪਾਈ ਹੋਈ ਸੀ। ਸਾਨੂੰ ਨਹੀਂ ਪਤਾ ਉਹ ਸਿਕਿਉਰਿਟੀ ਗਾਰਡ ਹੈ ਕਿ ਪੁਲਿਸ ਮੁਲਾਜ਼ਮ ਹੈ। ਉਹਨੇ ਆ ਕੇ ਸਾਨੂੰ ਕਿਹਾ ਕਿ ਬਾਹਰ ਚੱਲੋ। ਅਸੀਂ ਆਖਿਆ, ਭਾਈ ਸਾਹਿਬ, ਅਸੀਂ ਡ੍ਰਿਪ ਲਗਵਾ ਦਈਏ ਤਾਂ ਇਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਵਾਂਗੇ। ਕਹਿੰਦਾ, ਡ੍ਰਿਪ ਮੇਰੀ ਜ਼ਿੰਮੇਵਾਰੀ ਹੈ, ਮੈਂ ਲਗਵਾਉਂਗਾ, ਕਿਉਂਕਿ ਉਹਦੀ ਡਰਿੰਕ ਇੰਨੀ ਕੀਤੀ ਹੋਈ ਸੀ, ਉਹਦੇ ਪੈਰ ਥੱਲੇ ਨਹੀਂ ਲੱਗਦੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ, ਯਾਰ, ਮੈਂ ਕਿਹਾ, ਤੂੰ ਇੰਨੀ ਦਾਰੂ ਪੀਤੀ ਹੋਈ ਹੈ, ਤੂੰ ਬੋਤਲ ਕੀ ਲਵਾ ਦੇਗਾ, ਸਾਡੇ ਪੇਸ਼ੈਂਟ ਨੂੰ ਮਾਰੇਗਾ? ਇਸ ਤੋਂ ਖਫਾ ਹੋ ਕੇ ਸਾਡੇ ਤੇ ਉਸਨੇ ਵਾਰ ਕੀਤਾ ਅਤੇ ਤਿੰਨ ਚਾਰ, ਚਾਰ ਪੰਜ ਸਾਥੀ ਹੋਰ ਬੁਲਾ ਲਏ, ਜਿਹੜੇ ਕਿ ਲਾਠੀਆਂ ਸੋਟੀਆਂ ਲੈ ਕੇ ਆ ਗਏ। ਵਿੱਚੇ ਪੇਸ਼ੈਂਟ, ਵਿੱਚੇ ਸਾਨੂੰ, ਵਿੱਚੇ ਮੇਰੇ ਬੇਟੇ ਨੂੰ, ਮੇਰੇ ਭਰਾ ਨੂੰ, ਕਿ ਲੇਡੀਜ਼ ਤੱਕ ਵੀ ਨਹੀਂ ਉਹਨਾਂ ਨੇ ਛੱਡੇ। ਡਾਂਗਾਂ ਮਾਰ ਮਾਰ ਕੇ, ਡਾਂਗਾਂ ਮਾਰ ਮਾਰ ਕੇ ਸਾਡਾ ਬੁਰਾ ਹਾਲ ਕਰਤਾ ਆ। ਮੇਰੇ ਭਤੀਜੇ ਨੂੰ, ਜਿਹੜਾ ਪੇਸ਼ੈਂਟ ਸੀ, ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਸੀ, ਉਹਦੀ ਗਲੂਕੋਜ਼ ਵਾਲੀ ਬੋਤਲ ਦੀ ਪਾਈਪ ਤੋੜ ਕੇ ਬਲੱਡ ਸਾਰਾ ਡੁੱਲਦਾ ਸੀਗਾ, ਘੜੀਸ ਕੇ ਆ ਚੌਂਕੀ ਦੇ ਵਿੱਚ ਮੁੱਧਾ ਪਾ ਕੇ ਕੁੱਟਿਆ, ਜਿਹੜੀਆਂ ਉਹਦੀਆਂ ਢੂਹੀ ਤੇ ਸੱਟਾਂ ਹੈਗੀਆਂ, ਮੁੱਧਾ ਪਾ ਕੇ ਕੁੱਟਿਆ। ਫਿਰ ਜਾ ਕੇ ਮੈਂ ਉੱਤੇ ਬੈਠਾ, ਫਿਰ ਜਾ ਕੇ ਛੱਡਿਆ ਹੈਗਾ। ਤੇ ਇੰਨੀ ਡਰਿੰਕ ਕੀਤੀ ਹੋਈ ਸੀ ਉਹਨਾਂ ਦੀ ਕਿ ਇਹ ਤਾਂ ਕੱਲ ਕਤਲੇਆਮ ਹੀ ਕਰਦੇ, ਸਾਡਾ ਕਤਲੇਆਮ ਹੀ ਕਰਦਾ। ਅਸੀਂ ਇਹੋ ਜਿਹਾ ਕੱਲ ਦੇ ਬੈਠੇ ਆਂਗੇ। ਉਸ ਟਾਈਮ ਤੋਂ ਬਾਅਦ ਦੇ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ ਕਿ ਜਾਂ ਸਿਕਿਉਰਿਟੀ ਗਾਰਡ ਹੈ, ਇਹਨਾਂ ਦਾ ਮੁਲਾਜ਼ਾ ਕਰਾਇਆ ਜਾਵੇ, ਪਰ ਪੁਲਿਸ ਕੋਈ ਸੁਣਦੀ ਨਹੀਂ, ਪੁਲਿਸ ਮੁਲਾਜ਼ਾ ਨਹੀਂ ਕਰਵਾਉਂਦੀ।
ਮਿਲੇ ਤੁਸੀਂ ਅਧਿਕਾਰੀਆਂ ਨੂੰ ਮਿਲੇ?
ਹਾਂ, ਮਿਲੇ। ਉਹ 48 ਘੰਟਿਆਂ ਦਾ ਵੇਟ ਕਰਦੇ ਵੀ 48 ਘੰਟੇ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਨਸ਼ਾ ਉਤਰ ਜੂਗਾ, ਫਿਰ ਅਸੀਂ ਮੁਲਾਜ਼ਾ ਕਰਾ ਦਾਂਗੇ। ਮੁਲਾਜ਼ੇ 'ਚ ਕੁਛ ਆਉਣਾ ਨਹੀਂਗਾ। ਕੱਲ ਅਸੀਂ ਰਾਤ ਨੂੰ 4:30 ਵਜੇ ਗਏ ਆਂਗੇ, ਇੱਥੇ ਬੈਠੇ ਬੈਠੇ ਅੱਜ ਫੇਰ ਆ ਗਏ ਆ। ਇੰਚਾਰਜ ਸਾਹਿਬ ਨੂੰ ਮਿਲੇ, ਇੰਚਾਰਜ ਸਾਹਿਬ ਨਹੀਂ ਮਿਲਿਆ, ਹੋਰ ਨਹੀਂ ਕੋਈ ਮਿਲਿਆ ਹੈ, ਉਹ ਨਹੀਂ ਮਿਲੇ ਬੰਦੇ। ਉਹ ਹੁਣ ਆਇਆ ਸੀਗਾ, ਕਹਿੰਦਾ ਜੀ, ਕਹਿੰਦਾ ਮੈਂ ਸੌਰੀ ਫੀਲ ਕਰਦਾਂਗਾ।
ਕਿੰਨੇ ਬੰਦੇ ਜ਼ਖਮੀ ਹੋਏ ਆ ਜਿਹੜਾ ਇਸ ਘਟਨਾ ਦੇ ਵਿੱਚ?
ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਆ ਜੀ, ਚਾਰ ਅਸੀਂ ਹੋ ਗਏ, ਚਾਰ ਪੰਜ ਜਣੇ ਹੋਏ ਆ, ਇਹ ਪੰਜ ਜਣੇ ਹੋਏ ਹੈਗੇ। ਇੱਕ ਛੋਟਾ ਬੱਚਾ ਸੀ ਜਿਹੜਾ ਕਿ ਇਹਦਾ ਛੋਟਾ ਭਾਈ ਸੀ, ਨਾਬਾਲਗ, ਉਹਦੀ ਉਮਰ ਸਾਰੀ 15-16 ਸਾਲ ਹੈ।
ਉਹਦਾ ਨਾਬਾਲਗ।
ਉਹਦੇ ਵੀ ਪੰਜ ਸੱਤ ਲਪੜੇ ਮਾਰੇ ਉਹਨੇ, ਦਾਰੂ ਦੇ ਰੱਜੇ ਹੋਏ ਨੇ।
ਕੀ ਮੰਗ ਕਰਨਾ ਚਾਹੋਗੇ ਇਸ ਤਰ੍ਹਾਂ ਜਿਹੜੇ?
ਅਸੀਂ ਤਾਂ ਮੰਗ ਇਹ ਕਹਿੰਦੇ ਹਾਂ ਜੀ ਵੀ ਮੁਲਾਹਜ਼ਾ ਕਰਵਾ ਕੇ ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਚਾਹੇ ਉਹ ਸਿਕਿਉਰਿਟੀ ਗਾਰਡ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਕੁਝ ਵੀ ਹੈ, ਦੋਸ਼ੀ ਨੂੰ ਸਜ਼ਾ ਚਾਹੀਦੀ ਹੈ। ਜੇਕਰ ਸਜ਼ਾ ਨਹੀਂ ਮਿਲੂਗੀ ਤਾਂ ਅਸੀਂ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਲਾਵਾਂਗੇ। 48 ਘੰਟਿਆਂ ਦਾ ਅਸੀਂ ਵੇਟ ਨਹੀਂ ਕਰ ਸਕਦੇ।
ਜਿਹੜੇ ਹਸਪਤਾਲ 'ਚ ਕੋਈ ਲੜਾਈ ਝਗੜਾ ਹੋਇਆ ਸੀ ਰਾਤ?
ਹਾਂ, ਮੇਰਾ ਨਾਮ ਅਜੇਪਾਲ ਸਿੰਘ ਐਸਆਈ, ਮੈਂ ਇੰਚਾਰਜ ਚੌਕੀ ਸਿਵਲ ਹਸਪੀਟਲ ਬਠਿੰਡਾ। ਤੇ ਰਾਤ ਕੋਈ ਅਰਸ਼ ਗਰਗ ਨਾਂ ਦਾ ਕੋਈ ਪੇਸ਼ੈਂਟ ਆਇਆ ਸੀਗਾ ਤੇ ਕੋਈ ਬੀੜ ਤਲਾਬ ਵੀ ਮੈਨੂੰ ਪਤਾ ਲੱਗਿਆ ਕੋਈ ਲੜਾਈ ਹੋਈ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਜੈਂਟਸ ਆਏ ਸੀ, ਕੋਈ ਉਹਨਾਂ ਦੀ ਮੈਡੀਸਨ ਲੈਣ ਪਿੱਛੇ ਕੋਈ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ ਸੀਗੀ ਤੇ ਉਹ ਮੈਂ ਪੜਤਾਲ ਕਰਦਾ ਫਿਰਦਾ ਤੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਇਆ।
ਦੂਸਰੀ ਧਿਰ ਵੀ ਕਹਿੰਦੇ ਆ ਵੀ ਸਾਡੀ ਵੀ ਕੁੱਟਮਾਰ ਕੀਤੀ ਹੈਗੀ ਵੀ
ਕੋਈ ਬਿਆਨ?
ਸਿੱਧੂ ਸਾਹਿਬ ਸਾਹਮਣੇ ਲਾ।
ਸਟਾਫ ਨੇ।
ਨਹੀਂ, ਚਲੋ ਸਾਰੀ ਪੜਤਾਲ ਕਰਾਂਗੇ, ਦੇਖੋ ਜਿਹਦਾ ਵੀ ਕਸੂਰ ਹੋਊਗਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਇਹਦੇ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਜਿਹੜਾ ਸਿਕਿਉਰਿਟੀ ਵਾਲਾ ਸੀ ਉਹ ਕੋਈ ਸ਼ਰਾਬ ਵੀ ਪੀਤੀ ਸੀਗੀ।
ਨਹੀਂ, ਸਿਕਿਉਰਿਟੀ ਵਾਲੇ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਇਹ ਨਾ ਪ੍ਰਾਈਵੇਟ ਬੰਦੇ ਕੋਈ ਵੀਡੀਓ ਬਣਾਉਣ ਲੱਗ ਗਏ ਸੀ ਵਿੱਚ ਆ ਕੇ। ਹਸਪੀਟਲ ਅੰਦਰ ਆਪਾਂ ਜਿੱਥੇ ਪੇਸ਼ੈਂਟ ਦਾ ਡਾਕਟਰ ਸਾਹਿਬ ਇਲਾਜ ਕਰਦੇ ਆ ਤਾਂ ਉੱਥੇ ਆਪਾਂ ਜੇ ਹਜੂਮ ਇਕੱਠਾ ਹੋ ਕੇ ਜਾਊਗਾ, ਉਹ ਡਾਕਟਰ ਸਾਹਿਬ ਵੀ ਇਹੀ ਚੀਜ਼ ਕਹਿੰਦੇ ਨੇ ਵੀ ਉੱਥੇ ਜਾਣਾ ਮਨਾ ਹੁੰਦਾ, ਕਿਉਂਕਿ ਉੱਥੇ ਮਤਲਬ ਪੇਸ਼ੈਂਟ ਦਾ ਇਲਾਜ ਹੋ ਰਿਹਾ ਹੈ। ਤਾਂ ਉਹਨਾਂ ਨੇ ਕਿਹਾ ਹੋਣਾ ਵੀ ਤੁਸੀਂ ਜਿਹੜੇ ਭਾਈ ਫਾਲਤੂ ਬੰਦੇ ਆ, ਇੱਕ ਦੋ ਬੰਦੇ ਇਹਨਾਂ ਦੇ ਵਾਰਸ ਕੋਲੇ ਖੜ੍ਹ ਜਾਓ, ਬਾਕੀ ਬੰਦੇ ਬਾਹਰ ਜਾਓ।
ਸਰ, ਮੈਡੀਕਲ ਵੀ ਕਰਾਇਆ ਕੋਈ ਨਹੀਂ ਉਹਨਾਂ ਜੀ? ਪ੍ਰਬੰਧ।
ਨਹੀਂ, ਉਹਨਾਂ ਨੇ ਕੀਤਾ, ਉਹ ਪੜਤਾਲ ਕਰਾਂਗੇ, ਸਾਰਾ ਕੁਝ ਵੇਖਾਂਗੇ, ਸਾਰਾ ਕੁਝ ਪੁੱਛਾਂਗੇ।
ਸਰ, ਕਿੰਨੇ ਘੰਟੇ ਜ਼ਰੂਰੀ ਹੁੰਦਾ ਕਰਾਉਣਾ ਜੀ ਮੈਡੀਕਲ?
ਉਹ ਕਰਾਈ ਜਾਂਦੇ ਹਾਂ ਅਸੀਂ, ਹੁਣ ਅਸੀਂ ਰਾਤ ਦੇ ਲੱਗੇ ਪਏ ਹਾਂ।
ਕੋਈ ਬਿਆਨ ਵਗੈਰਾ ਦਰਜ ਹੋਇਆ ਸਰ ਹਜੇ?
ਉਹ ਕਰਾਂ ਹੁਣ ਲਿਖਾਂਗੇ ਸਾਰਾ, ਹੁਣ ਜਿਹੜੇ ਕੋਈ ਰੁੱਕੇ ਵਗੈਰਾ ਜਾਂਦੇ ਹਾਂ ਅਸੀਂ, ਰੁੱਕੇ ਹਾਸਲ ਕਰਦੇ ਹਾਂ, ਜੋ ਵੀ ਬਣਦੀ ਕਾਰਵਾਈ ਸਹੀ ਕਰਾਂਗੇ ਬਿਲਕੁਲ।